ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਜਿਹੜਾ ਸਿਆਸੀ ਦਾਅ ਪੇਚ ਖੇਡੇ ਜਾ ਰਹੇ ਨੇ। ਕਈ ਪਿੰਡਾਂ ਦੇ ਵਿੱਚ ਜਿਹੜਾ ਬੋਲੀਆਂ ਲਾ ਕੇ ਸਰਪੰਚੀ ਲੈਣ ਦੀ ਕੋਸ਼ਿਸ਼ ਹੋ ਰਹੀ ਆ, ਉੱਥੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾ ਰਹੀਆਂ। ਲਗਾਤਾਰ ਪਿੰਡਾਂ ਦੇ ਵਿੱਚੋਂ ਖਬਰਾਂ ਆ ਰਹੀਆਂ, ਇਸ ਵਾਰ ਜਿਹੜੀਆਂ ਸਾਰਿਆਂ ਤੋਂ ਵੱਧ ਸਰਬਸੰਮਤੀਆਂ ਹੋ ਰਹੀਆਂ ਨੇ ਪਿੰਡਾਂ ਦੀਆਂ ਪੰਚਾਇਤਾਂ, ਕਿਉਂਕਿ Punjab ਸਰਕਾਰ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਜਿਹੜੇ ਪਿੰਡ ਦੇ ਵਿੱਚ ਸੰਮਤੀ ਹੋਵੇਗੀ ਉਸ ਪਿੰਡ ਨੂੰ 5 ਲੱਖ ਦੀ ਜਿਹੜੀ ਗ੍ਰਾਂਟ ਆ ਉਹ ਇਸ ਕਰਕੇ ਦਿੱਤੀ ਜਾਵੇਗੀ ਕਿ ਉਸ ਪਿੰਡ ਦੇ ਵਿੱਚ ਜਿਹੜੀਆਂ ਚੋਣਾਂ ਨਹੀਂ ਹੋਈਆਂ, ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਆ। ਉੱਥੇ ਗੱਲ ਕਰ ਲਈਏ ਜਲੰਧਰ ਦੇ ਪਿੰਡ ਸੀਚੇਵਾਲ ਦੀ, ਜਿੱਥੇ 5ਵੀਂ ਵਾਰ ਲਗਾਤਾਰ ਸਰਬਸੰਮਤੀ ਹੋਈ ਆ। ਲਗਾਤਾਰ 5ਵੀਂ ਵਾਰ ਸਰਬਸੰਮਤੀ ਦੇ ਨਾਲ ਸਾਰੀ ਪੰਚਾਇਤ ਦੀ ਚੋਣ ਹੋਈ ਹੈ। ਇਸ ਪਿੰਡ ਦੇ ਵਿੱਚ ਬੂਟਾ ਸਿੰਘ ਨੂੰ ਸਰਪੰਚ ਬਣਾਇਆ ਗਿਆ। 5ਵੀਂ ਵਾਰ ਜਿਹੜੀ ਸੀਚੇਵਾਲ ਦੇ ਵਿੱਚ ਸਰਬਸੰਮਤੀ ਹੋ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਐਮਪੀ ਸੰਤ ਬਲਬੀਰ ਸਿੰਘ ਸੀਚੇਵਾਲ ਇਸ ਮੌਕੇ ਮੌਜੂਦ ਰਹੇ ਨੇ। ਜਦੋਂ ਪਿੰਡ ਦੇ ਵਿੱਚ ਸਹਿਮਤੀ ਹੋਈ ਆ, ਸਾਰੇ ਪਿੰਡ ਨੇ ਇੱਕ ਬੰਦੇ ਤੇ ਸਰਬਸੰਮਤੀ ਕਰਕੇ ਉਸ ਨੂੰ ਸਰਪੰਚ ਬਣਾ ਦਿੱਤਾ। ਵੱਡੀ ਖਬਰ ਹੈ ਕਿ 5 ਵਾਰ ਲਗਾਤਾਰ ਸਰਪੰਚ ਬਣੇ ਨੇ ਇਸ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ। ਲਗਾਤਾਰ 5ਵੀਂ ਵਾਰ ਜਿਹੜਾ ਇਸ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ। ਲਗਾਤਾਰ ਇਸ ਪਿੰਡ ਦੇ ਵਿੱਚ ਜਿਹੜੀ ਪਿਛਲੇ 5 ਸਾਲਾਂ ਤੋਂ ਸਰਬਸੰਮਤੀ ਹੁੰਦੀ ਜਾ ਰਹੀ ਆ, 25 ਸਾਲ ਕਹਿ ਦਈਏ ਕਿ 20 ਸਾਲ ਹੋ ਗਏ ਨੇ, ਹੁਣ 5ਵੀਂ ਵਾਰ ਹੋਈ ਹੈ। ਲਗਾਤਾਰ 20 ਸਾਲਾਂ ਤੋਂ ਪਿੰਡ ਦੇ ਵਿੱਚ ਕਹਿ ਦਈਏ ਕਿ ਭਾਈਚਾਰਾ ਬਰਕਰਾਰ ਆ ਤੇ ਉੱਥੇ ਇਹ ਜਿਹੜੇ ਐਮਪੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਉਹ ਵੀ ਉੱਥੇ ਮੌਕੇ ਤੇ ਮੌਜੂਦ ਰਹੇ ਨੇ ਤੇ ਪਿੰਡ ਦੇ ਵਿੱਚ ਸਰਬਸੰਮਤੀ ਕਰਵਾਉਣ ਦੇ ਲਈ ਜਿਹੜਾ ਪਿੰਡ ਦੇ ਵਿੱਚ ਹਾਜ਼ਰ ਰਹੇ ਨੇ। ਇੱਕ ਕਹਿ ਦਈਏ ਕਿ ਪਿੰਡ ਦੇ ਵਿੱਚ ਜਿਹੜੇ ਧੜਿਆਂ ਤੋਂ ਉੱਪਰ ਉੱਠ ਕੇ ਜਿਹੜੀ ਇਸ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ। ਪਿੰਡਾਂ ਦੇ ਵਿੱਚ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਜਿਹੜਾ ਸਿਆਸੀ ਦਾਅ ਪੇਚ ਖੇਡੇ ਜਾ ਰਹੇ ਨੇ। ਕਈ ਪਿੰਡਾਂ ਦੇ ਵਿੱਚ ਜਿਹੜਾ ਬੋਲੀਆਂ ਲਾ ਕੇ ਸਰਪੰਚੀ ਲੈਣ ਦੀ ਕੋਸ਼ਿਸ਼ ਹੋ ਰਹੀ ਆ, ਉੱਥੇ ਕਈ ਪਿੰਡਾਂ ਦੇ ਵਿੱਚ ਸਰਬਸੰਮਤੀ ਦੇ ਨਾਲ ਪੰਚਾਇਤਾਂ ਚੁਣੀਆਂ ਜਾ ਰਹੀਆਂ। ਲਗਾਤਾਰ ਪਿੰਡਾਂ ਦੇ ਵਿੱਚੋਂ ਖਬਰਾਂ ਆ ਰਹੀਆਂ, ਇਸ ਵਾਰ ਜਿਹੜੀਆਂ ਸਾਰਿਆਂ ਤੋਂ ਵੱਧ ਸਰਬਸੰਮਤੀਆਂ ਹੋ ਰਹੀਆਂ ਨੇ ਪਿੰਡਾਂ ਦੀਆਂ ਪੰਚਾਇਤਾਂ, ਕਿਉਂਕਿ Punjab ਸਰਕਾਰ ਦੇ ਵੱਲੋਂ ਵੀ ਐਲਾਨ ਕੀਤਾ ਗਿਆ ਹੈ ਕਿ ਜਿਹੜੇ ਪਿੰਡ ਦੇ ਵਿੱਚ ਸੰਮਤੀ ਹੋਵੇਗੀ ਉਸ ਪਿੰਡ ਨੂੰ 5 ਲੱਖ ਦੀ ਜਿਹੜੀ ਗ੍ਰਾਂਟ ਆ ਉਹ ਇਸ ਕਰਕੇ ਦਿੱਤੀ ਜਾਵੇਗੀ ਕਿ ਉਸ ਪਿੰਡ ਦੇ ਵਿੱਚ ਜਿਹੜੀਆਂ ਚੋਣਾਂ ਨਹੀਂ ਹੋਈਆਂ, ਸਰਬਸੰਮਤੀ ਦੇ ਨਾਲ ਪੰਚਾਇਤ ਚੁਣੀ ਗਈ ਆ। ਉੱਥੇ ਗੱਲ ਕਰ ਲਈਏ ਜਲੰਧਰ ਦੇ ਪਿੰਡ ਸੀਚੇਵਾਲ ਦੀ, ਜਿੱਥੇ 5ਵੀਂ ਵਾਰ ਲਗਾਤਾਰ ਸਰਬਸੰਮਤੀ ਹੋਈ ਆ। ਲਗਾਤਾਰ 5ਵੀਂ ਵਾਰ ਸਰਬਸੰਮਤੀ ਦੇ ਨਾਲ ਸਾਰੀ ਪੰਚਾਇਤ ਦੀ ਚੋਣ ਹੋਈ ਹੈ। ਇਸ ਪਿੰਡ ਦੇ ਵਿੱਚ ਬੂਟਾ ਸਿੰਘ ਨੂੰ ਸਰਪੰਚ ਬਣਾਇਆ ਗਿਆ। 5ਵੀਂ ਵਾਰ ਜਿਹੜੀ ਸੀਚੇਵਾਲ ਦੇ ਵਿੱਚ ਸਰਬਸੰਮਤੀ ਹੋ ਚੁੱਕੀ ਆ। ਤੁਹਾਨੂੰ ਦੱਸ ਦਈਏ ਕਿ ਇੱਥੇ ਐਮਪੀ ਸੰਤ ਬਲਬੀਰ ਸਿੰਘ ਸੀਚੇਵਾਲ ਇਸ ਮੌਕੇ ਮੌਜੂਦ ਰਹੇ ਨੇ। ਜਦੋਂ ਪਿੰਡ ਦੇ ਵਿੱਚ ਸਹਿਮਤੀ ਹੋਈ ਆ, ਸਾਰੇ ਪਿੰਡ ਨੇ ਇੱਕ ਬੰਦੇ ਤੇ ਸਰਬਸੰਮਤੀ ਕਰਕੇ ਉਸ ਨੂੰ ਸਰਪੰਚ ਬਣਾ ਦਿੱਤਾ। ਵੱਡੀ ਖਬਰ ਹੈ ਕਿ ਪੰਜ ਵਾਰ ਲਗਾਤਾਰ ਸਰਪੰਚ ਬਣੇ ਨੇ ਇਸ ਪਿੰਡ ਦੇ ਵਿੱਚ ਸਰਬਸੰਮਤੀ ਦੇ ਨਾਲ। ਲਗਾਤਾਰ ਪੰਜਵੀਂ ਵਾਰ ਜਿਹੜਾ ਇਸ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ। ਲਗਾਤਾਰ ਇਸ ਪਿੰਡ ਦੇ ਵਿੱਚ ਜਿਹੜੀ ਪਿਛਲੇ 5 ਸਾਲਾਂ ਤੋਂ ਸਰਬਸੰਮਤੀ ਹੁੰਦੀ ਜਾ ਰਹੀ ਆ, 25 ਸਾਲ ਕਹਿ ਦਈਏ ਕਿ 20 ਸਾਲ ਹੋ ਗਏ ਨੇ, ਹੁਣ ਪੰਜਵੀਂ ਵਾਰ ਹੋਈ ਹੈ। ਲਗਾਤਾਰ 20 ਸਾਲਾਂ ਤੋਂ ਪਿੰਡ ਦੇ ਵਿੱਚ ਕਹਿ ਦਈਏ ਕਿ ਭਾਈਚਾਰਾ ਬਰਕਰਾਰ ਆ ਤੇ ਉੱਥੇ ਇਹ ਜਿਹੜੇ ਐਮਪੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ, ਉਹ ਵੀ ਉੱਥੇ ਮੌਕੇ ਤੇ ਮੌਜੂਦ ਰਹੇ ਨੇ ਤੇ ਪਿੰਡ ਦੇ ਵਿੱਚ ਸਰਬਸੰਮਤੀ ਕਰਵਾਉਣ ਦੇ ਲਈ ਜਿਹੜਾ ਪਿੰਡ ਦੇ ਵਿੱਚ ਹਾਜ਼ਰ ਰਹੇ ਨੇ। ਇੱਕ ਕਹਿ ਦਈਏ ਕਿ ਪਿੰਡ ਦੇ ਵਿੱਚ ਜਿਹੜੇ ਧੜਿਆਂ ਤੋਂ ਉੱਪਰ ਉੱਠ ਕੇ ਜਿਹੜੀ ਇਸ ਪਿੰਡ ਦੇ ਵਿੱਚ ਸਰਬਸੰਮਤੀ ਹੋਈ ਹੈ।